ਸਤਿ ਸ਼੍ਰੀ ਅਕਾਲ ਜੀ, Global Punjabtv ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪਿਛਲੇ ਦਿਨੀ ਦੁਨੀਆ ਨੂੰ ਅਲਵਿਦਾ ਕਹਿ ਚੁੱਕੇ ਜਸਵਿੰਦਰ ਭੱਲਾ ਦਾ ਅੱਜ ਅੰਤਿਮ ਸੰਸਕਾਰ ਹੈ। ਮੋਹਾਲੀ ਦੇ ਬਲੌਂਗੀ ਸ਼ਮਸ਼ਾਨ ਘਾਟ ਦੇ ਵਿੱਚ ਅੱਜ ਉਹਨਾਂ ਨੂੰ ਅੰਤਿਮ ਵਿਦਾਇਗੀ ਦਿੱਤੀ ਜਾਵੇਗੀ ਤੇ ਪੰਜ ਤੱਤਾਂ ਦੇ ਵਿੱਚ ਉਹ ਵਿਲੀਨ ਹੋ ਜਾਣਗੇ। ਪਰ ਉਹ ਬੇਸ਼ੱਕ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ, ਪਰ ਉਹਨਾਂ ਦੀਆਂ ਯਾਦਾਂ, ਉਹਨਾਂ ਦੀ ਕਮੇਡੀ, ਉਹਨਾਂ ਦੇ ਡਾਇਲੌਗ ਹਮੇਸ਼ਾ ਪੰਜਾਬੀਆਂ ਦੇ ਮਨਾਂ ਵਿੱਚ ਵਸਦੇ ਰਹਿਣਗੇ ਤੇ ਜਿਸ ਤਰ੍ਹਾਂ ਦੇ ਹਾਸੇ ਠੱਠੇ ਉਹ ਕਰਦੇ ਸਨ, ਉਹ ਤਾਂ ਦੁਨੀਆ ਤੱਕ ਲੋਕਾਂ ਦੇ ਦਿਲਾਂ ਦੇ ਵਿੱਚ ਇਸੇ ਤਰ੍ਹਾਂ ਰਹਿਣਗੇ। ਸੋ ਇਸ ਮੌਕੇ ਜਿੱਥੇ ਦੁੱਖ ਦਾ ਪ੍ਰਗਟਾਵਾ ਸੋਸ਼ਲ ਮੀਡੀਆ ਜ਼ਰੀਏ ਕੀਤਾ ਗਿਆ, ਤਾਂ ਉੱਥੇ ਹੀ ਬੀਤੇ ਕੱਲ ਮੁੱਖ ਮੰਤਰੀ ਮਾਨ ਖੁਦ ਜਸਵਿੰਦਰ ਭੱਲਾ ਉਹਨਾਂ ਦੇ ਘਰ ਪਹੁੰਚੇ ਸਨ, ਜਿੱਥੇ ਉਹਨਾਂ ਨੇ ਦੁੱਖ ਦਾ ਪ੍ਰਗਟਾਵਾ ਕੀਤਾ। ਤੇ ਇਸ ਤੋਂ ਇਲਾਵਾ ਬਹੁਤ ਸਾਰੇ ਜਸਵਿੰਦਰ ਭੱਲਾ ਦੇ ਸਾਥੀ ਕਲਾਕਾਰ ਨੇ ਜਿਹੜੇ ਉਹਨਾਂ ਦੇ ਘਰ ਪਹੁੰਚੇ ਸਨ, ਪਰਿਵਾਰ ਦੇ ਨਾਲ ਉਹਨਾਂ ਨੇ ਦੁੱਖ ਸਾਂਝਾ ਕੀਤਾ। ਤੇ ਇਸ ਮੌਕੇ ਹਰ ਇੱਕ ਗਾਇਕ, ਹਰ ਇੱਕ ਐਕਟਰ ਨੇ ਆਪੋ ਆਪਣੇ ਤਜਰਬੇ ਨੇ ਜਿਹੜੇ ਜਸਵਿੰਦਰ ਭੱਲਾ ਦੇ ਨਾਲ ਸਾਂਝੇ ਕੀਤੇ ਨੇ। ਕੀ ਕੁਝ ਕਹਿਣਾ ਉਹਨਾਂ ਸਭ ਦਾ, ਆਓ ਸੁਣਦੇ ਹਾਂ।
ਬਿਲਕੁਲ ਜੀ, ਮੈਨੂੰ ਲੱਗਦਾ ਸਾਰੇ punjabi ਇੰਡਸਟਰੀ ਨਾਲ ਭੱਲਾ ਸਾਹਿਬ ਦੀ ਬਹੁਤ ਸਾਂਝ ਹੈ ਔਰ ਬਹੁਤ ਪਿਆਰ ਤੇ ਬਹੁਤ ਨੇੜਤਾ ਸੀ ਸਾਰਿਆਂ ਨਾਲ। ਔਰ ਜਿੱਥੇ ਇੰਡਸਟਰੀ ਨੂੰ ਐਡਾ ਵੱਡਾ ਘਾਟਾ ਪਿਆ ਹੈ, ਮੈਨੂੰ ਲੱਗਦਾ ਸਾਰੇ ਪੰਜਾਬ ਨੂੰ ਹੀ ਘਾਟਾ ਪਿਆ ਹੈ। ਔਰ ਮ- ਪੰਜਾਬ ਦੇ ਹੁਣ ਤੱਕ ਦੇ ਬੈਸਟ ਕਮੇਡੀਅਨ, ਬੈਸਟ ਐਕਟਰ ਨੇ ਉਹ, ਤੇ ਸਾਡੇ ਲਈ ਤਾਂ ਸਾਡੇ ਫਾਦਰ ਸਮਾਨ ਨੇ, ਬਹੁਤ ਪਿਆਰ ਦਿੱਤਾ ਉਹਨਾਂ ਨੇ ਸਾਨੂੰ ਤੇ ਬਹੁਤ ਮੰਦਭਾਗੀ ਖਬਰ ਹੈ ਜੀ। ਮਿਹਰਬਾਨੀ।
ਗਿੱਪੀ ਜੀ, ਆਖਰੀ ਮੁਲਾਕਾਤ ਤੁਹਾਡੀ ਕਦੋਂ ਹੋਈ?
ਹੋ ਗਿਆ ਜੀ ਮਹੀਨਾ ਡੇਢ ਖੰਡ ਹੋ ਗਿਆ ਜੀ ਉਦੋਂ, ਪਰ ਕਾਫੀ ਠੀਕ ਹੋ ਰਹੇ ਸੀਗੇ, ਤਾਂ ਇੱਕਦਮ ਹੀ ਸਡਨ ਹੋਇਆ, ਸਾਨੂੰ ਤਾਂ ਐਕਸਪੈਕਟਡ ਨਹੀਂ ਸੀ। ਨਵੀਂ ਫਿਲਮ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਬੜੇ ਖੁਸ਼ ਸੀਗੇ, ਕੈਰੀ ਔਨ ਜੱਟਾ ਫੋਰ ਦੀਆਂ ਤਿਆਰੀਆਂ ਸੀ, ਉਹ ਬਹੁਤ ਖੁਸ਼ ਸੀਗੇ। ਤੇ ਇੱਕਦਮ ਹੀ ਸਮਝ ਤੋਂ ਬਾਹਰ ਵਾਲੀ ਗੱਲ ਹੋਈ ਆ। ਬਹੁਤ ਇੰਪਰੂਵ ਹੋ ਰਹੇ ਸੀ ਔਰ ਕਹਿੰਦੇ ਸੀਗੇ ਕਿ ਜਦ ਤੱਕ ਤਾਂ ਦਸੰਬਰ ਤੱਕ ਬਿਲਕੁਲ ਫਿੱਟ ਹੋ ਜਾਏਂ ਕਹਿੰਦੇ ਸੀ। ਹਾਂ
ਗਿੱਪੀ ਜੀ, ਤੁਸੀਂ ਕਲੋਜ਼ ਸੀ ਹੋਏ, ਫਾਦਰਲੀ ਫਿਗਰ ਤੁਸੀਂ ਕਿਹਾ ਉਹਨਾਂ ਨੂੰ, ਕਿਉਂਕਿ ਤੁਹਾਡੇ ਨਾਲ ਹਮੇਸ਼ਾ ਅਸੀਂ ਦੇਖਿਆ ਕਿ ਬਹੁਤ ਅੱਛਾ ਇੱਕ ਜਿਹੜੀ ਕੈਮਿਸਟਰੀ ਬਹੁਤ ਵਧੀਆ ਰਹੀ ਤੁਹਾਡੇ ਨਾਲ, ਤੇ ਕੀ ਕਹਿਣਾ ਚਾਹੋਗੇ ਉਹਨਾਂ ਦੇ ਬਾਰੇ?
ਜੀ ਜੀ, ਬਸ ਮੈਂ ਕਹੀ ਦਿੱਤਾ ਜੀ ਸਾਰਾ ਕੁਛ ਹੁਣ ਮੈਂ ਕਿਹਾ।
ਗਿੱਪੀ ਜੀ, ਇੱਕ ਲਾਸਟ ਸਵਾਲ ਹੈ। ਇੱਕ ਯਾਦ ਹੋਣਾ ਕਿ punjabi ਇੰਡਸਟਰੀ 'ਚ ਮਿਹਿਰ ਮਿੱਤਲ ਸਾਹਿਬ ਤੋਂ ਬਾਅਦ ਕਿ ਕਾਮੇਡੀ ਲਈ ਇੱਕ ਅਲੱਗ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਚਾਹੇ ਬਾਲੀਵੁੱਡ ਹੋਏ, ਪਾਲੀਵੁੱਡ ਹੋਏ।
ਜੀ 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 ਬਿਲਕੁਲ ਬਿਲਕੁਲ
ਉਸ ਤੋਂ ਬਾਅਦ ਇਹ ਦਰਜਾ ਭੱਲਾ ਜੀ ਨੂੰ ਮਿਲਿਆ। ਇਹ ਇਸ ਬਦਲਾਅ ਨੂੰ ਤੁਸੀਂ ਦੇਖਿਆ ਇੰਨੀ ਜਰਨੀ ਲੰਬੇ ਚਾਲੀ
ਬਿਲਕੁਲ ਜੀ, ਭੱਲਾ ਸਾਹਿਬ ਨਾਲ ਕੋਈ ਵੀ ਮੈਨੂੰ ਲੱਗਦਾ ਇੱਦਾਂ ਦੀ ਸਕ੍ਰਿਪਟ ਆ, ਜਦੋਂ ਅਸੀਂ ਕੈਰੀ ਔਨ ਜੱਟਾ ਵਗੈਰਾ ਫਿਲਮਾਂ ਲਿਖਦੇ ਸੀ ਤਾਂ ਅੱਧੀ ਤੋਂ ਜ਼ਿਆਦਾ ਭੱਲਾ ਸਾਹਿਬ ਦੇ ਨਾਲ ਬੈਠ ਕੇ ਸਾਰੀ ਚੀਜ਼ ਲਿਖਣੀ ਪੈਂਦੀ ਸੀ ਵੀ ਕਿੱਦਾਂ ਕੀ ਕਰੀਏ।
ਜੀ
ਉਹਨਾਂ ਦਾ ਜਿਹੜਾ ਹਿਊਮਰ ਦਾ ਮਤਲਬ ਥੋਟ ਪ੍ਰੋਸੈਸ ਸੀਗਾ, ਉਹ ਅਲੱਗ ਲੈਵਲ 'ਤੇ ਹੀ ਸੀਗਾ। ਸੋ ਸਾਰੇ ਸੀਨਾਂ ਨੂੰ ਉਹ ਠੀਕ ਕਰਦੇ ਹੁੰਦੇ ਸੀਗੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਿੰਨੀਆਂ ਫਿਲਮਾਂ ਬਣੀਆਂ ਨੇ। ਸੋ ਬਹੁਤ ਵੱਡਾ ਘਾਟਾ ਜੀ ਇਹ, ਨਾ ਪੂਰਾ ਹੋਣ ਜੋਗਾ।
ਕੈਰੀ ਔਨ ਜੱਟਾ ਫੋਰ ਵਾਸਤੇ ਵੀ ਤੁਸੀਂ ਆਏ ਸੀ ਉਹਨਾਂ ਕੋਲ ਜੀ?
ਜੀ ਜੀ, ਕੈਰੀ ਔਨ ਜੱਟਾ ਫੋਰ ਦੀਆਂ ਤਿਆਰੀਆਂ ਚੱਲ ਰਹੀਆਂ ਸੀ, ਉਹ ਤਾਂ ਸ਼ੂਟ 'ਤੇ ਹੀ ਸੀਗੇ ਜੀ। ਹਾਂ।
ਭਾਜੀ ਬਹੁਤ ਔਖਾ ਜੀ, ਇਹੀ ਦੇਖਦੇ ਹੁਣ ਪਰਿਵਾਰ ਨੂੰ ਮਿਲ ਕੇ ਆਇਆ ਜੀ, ਉਹ ਵੀ ਕਹਿੰਦੇ ਕਿ ਬਹੁਤ ਦਿਨਾਂ ਤੋਂ ਥੋੜ੍ਹੇ ਬਿਮਾਰ ਚੱਲ ਰਹੇ ਸੀਗੇ ਅਤੇ ਥੋੜ੍ਹੇ ਦਿਨ ਪਹਿਲਾਂ ਹੀ ਬਿਮਾਰ ਹੋਏ ਨੇ ਅਤੇ ਉਸ ਤੋਂ ਬਾਅਦ ਹੋਸਪਿਟਲਾਈਜ਼ ਹੋ ਗਏ।
ਜੀ। ਨਹੀਂ, ਲਗਾਤਾਰ ਤੁਹਾਡੇ ਨਾਲ ਫਿਲਮਾਂ ਵੀ ਤੁਸੀਂ ਕੀਤੀਆਂ ਅੱਜ।
ਹਾਂਜੀ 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 ਫਿਲਮਾਂ ਕੀਤੀਆਂ ਜੀ ਉਹਨਾਂ ਨਾਲ, ਬਹੁਤ ਕੁਝ ਸਿੱਖਣ ਨੂੰ ਮਿਲਿਆ ਜੀ, ਬਹੁਤ ਸਪੋਰਟਿਵ ਸੀਗੇ।
ਲਗਾਤਾਰ ਫਿਲਮਾਂ ਵੀ ਕਰੀਆਂ ਤੁਸੀਂ। ਹੂੰ।
ਸ਼ੁਰੂ ਤੋਂ ਮੇਰੀ ਪਹਿਲੀ ਫਿਲਮ ਉਹਨਾਂ ਨਾਲ ਸ਼ੂਟ ਕੀਤੀ ਸੀ ਜੀ ਉਦੋਂ ਤੋਂ, ਸੋ ਉਹਨਾਂ ਨੇ ਹਮੇਸ਼ਾ ਬਹੁਤ ਸਪੋਰਟ ਕੀਤਾ ਜੀ।
ਤੇ ਹੁਣ ਕੀ ਮਹਿਸੂਸ ਕਰਿਆ ਜਦੋਂ ਤੁਹਾਨੂੰ ਇਹ ਖਬਰ ਮਿਲੀ ਆ ਕਿ ਆ ਭੱਲਾ ਜੀ ਸਾਡੇ ਵਿੱਚ ਨਹੀਂ ਰਹੇ, ਕਿਉਂਕਿ ਚੰਗੇ ਭਲੇ ਇਨਸਾਨ ਦਾ ਇੱਦਾਂ ਤੁਰ ਜਾਣਾ?
ਹਾਂਜੀ, ਪਰ ਬਹੁਤ ਬਹੁਤ ਦੇਰ ਤੋਂ ਬਿਮਾਰ ਸੀਗੇ ਜੀ। ਮਤਲਬ ਸਾਡੀ ਫਿਲਮ ਸੀਗੀ ਸ਼ੂਟ, ਉਸ ਤੋਂ ਪਹਿਲਾਂ ਵੀ ਪ੍ਰੋਡਿਊਸਰਸ ਆ ਗਏ ਸੀਗੇ, ਭਾਜੀ ਨਾਲ ਗੱਲ ਕਰਕੇ ਗਏ ਸੀਗੇ। ਉਹ ਫਿਰ ਫੈਮਿਲੀ ਨੇ ਦੱਸਿਆ ਕਿ ਉਹ ਹਜੇ ਓਨੇ ਠੀਕ ਨਹੀਂ ਹੋ ਗਏ, ਰਿਕਵਰ ਨਹੀਂ ਹੋਇਆ ਕਿ ਕਿ ਸ਼ੂਟ ਕਰ ਸਕਣ। ਪਰ ਇਹੀ ਹੈ ਜੀ ਕਿ ਦੁੱਖ ਬਹੁਤ ਆ, ਇੰਡਸਟਰੀ ਨੂੰ ਬਹੁਤ ਬੜਾ ਘਾਟਾ ਜੀ, ਅਤੇ ਆਹੀ ਉਮੀਦ ਕਰਦੇ ਹਾਂ ਕਿ ਉਹਨਾਂ ਦੀ ਆਤਮਾ ਸ਼ਾਂਤੀ ਦੇਵੇ ਰੱਬ।
ਤੇ ਕੋਈ ਪੁਰਾ- ਆਪਣੀ ਯਾਦ, ਪਹਿਲੀ ਵਾਰ ਕਦੋਂ ਤੁਹਾਡੀ ਮੁਲਾਕਾਤ ਹੋਈ ਔਰ ਜਿਸ ਹਿਸਾਬ ਨਾਲ ਅੱਜ ਇੰਡਸਟਰੀ ਨੂੰ ਲੈ ਕੇ ਗਏ ਨੇ?
ਅ, ਮੇਰੀ ਫੋਨ 'ਤੇ ਗੱਲ ਹੁ- ਹੁੰਦੀ ਰਹਿੰਦੀ ਸੀਗੀ, ਬਟ ਮੇਰਾ ਮਿਲਣਾ ਇੱਦਾਂ ਨਹੀਂ ਹੋਇਆ ਅ, ਕਦੇ ਵੀ। ਪਰ ਸਾਡੇ ਇੰਡਸਟਰੀ ਦੇ ਬਹੁਤ ਸਤਿਕਾਰਯੋਗ ਉਹ ਆਰਟਿਸਟ ਨੇ ਔਰ ਸਾਡੇ ਦਿਲਾਂ 'ਚ ਹਮੇਸ਼ਾ ਰਹਿਣਗੇ ਉਹ।
ਮਤਲਬ ਨਿੱਕੇ ਹੁੰਦੇ ਫੈਨ ਰਹੇ ਆ ਭੱਲਾ ਸਾਹਿਬ ਦੇ, ਮੇਰੀ ਇੱਕੋ ਹੀ ਮੁਲਾਕਾਤ ਹੋਈ ਉਹਨਾਂ ਨਾਲ ਅਤੇ ਇਹ ਗੱਲ ਲਈ ਕੁਛ ਸ਼ਬਦ ਹੈ ਨਹੀਂ ਗੇ ਭੱਲਾ ਸਾਹਿਬ।
ਜੱਸੀ ਭਾਜੀ, ਇੱਕ ਲਾਸਟ ਸਵਾਲ ਇਹ ਹੈ ਕਿ ਇੱਕ ਪੀੜ੍ਹੀ ਨੇ ਕੰਮ ਕੀਤਾ ਜਿਹੜੇ ਉਹਨਾਂ ਦੇ ਨਾਲ ਸੀਗੇ, ਇੱਕ ਪੀੜ੍ਹੀ ਤੁਹਾਡੇ ਵਾਲੀ ਹੈ।
ਹਾਂਜੀ ਜੀ
ਭੱਲਾ ਸਾਹਿਬ ਮੈਨੂੰ ਲੱਗਦਾ ਮੇਹਰ ਮਿੱਤਲ ਜੀ ਤੋਂ ਬਾਅਦ ਉਹ ਕਾਮੇਡੀਅਨ ਕਲਾਕਾਰ ਨੇ ਜਿਨ੍ਹਾਂ ਨੂੰ ਲੈ ਕੇ ਸਕ੍ਰਿਪਟਾਂ ਲਿਖੀ ਜਾਂਦੀ ਰਹੀਆਂ ਨੇ, ਪਲੱਸ ਆਪਣਾ ਐਕਸਪੀਰੀਅੰਸ ਸ਼ੇਅਰ ਕਰਦੇ ਸੀ ਸੈੱਟ ਤੇ।
ਜੀ।
ਗਿੱਪੀ ਭਾਜੀ ਕਹਿ ਕੇ ਗਏ ਕਿ ਸਾਨੂੰ ਬੜਾ ਚੰਗਾ ਲੱਗਦਾ ਸੀ ਕਿ ਸਾਡੇ ਕੋਈ ਇਹੋ ਜਿਹਾ ਬੰਦਾ ਬੈਠਾ।
ਨਹੀਂ, ਅਸੀਂ ਵੀ ਜਦੋਂ ਮੈਂ ਸਟਾਰਟ ਕੀਤਾ ਸੀ ਫਿਲਮਾਂ 'ਚ ਕੰਮ ਕਰਨਾ, ਮੇਰੀ ਪਹਿਲੀ ਫਿਲਮ ਮਿਸਟਰ ਮਿਸਿਸ ਫੋਰ ਟਵੰਟੀ ਭੱਲਾ ਸਾਹਿਬ ਨਾਲ ਹੀ ਸੀਗੀ। ਸੋ ਜਿਵੇਂ ਛੋਟੇ ਹੁੰਦੇ ਦੇਖਦੇ ਆਉਂਦੇ ਸੀ ਬਚਪਨ ਤੋਂ, ਸਾਨੂੰ ਸਕਰੀਨ 'ਤੇ ਹੀ ਦੇਖਿਆ ਸੀ, ਪਰ ਉਹ ਜਦੋਂ ਅਸੀਂ ਪਹਿਲੀ ਵਾਰ ਉਹਨਾਂ ਨਾਲ ਕੰਮ ਕਰਨ ਦਾ ਮੌਕਾ ਮਿਲਿਆ ਤਾਂ ਉਹਨਾਂ ਨੇ ਹਮੇਸ਼ਾ ਇਹ ਨਹੀਂ ਦੇਖਿਆ ਵੀ ਨਵਾਂ ਛੋਟਾ, ਉਹਨਾਂ ਨੇ ਹਮੇਸ਼ਾ ਸਪੋਰਟ ਕੀਤੀ। ਸੋ ਮੇਰੀ ਪਹਿਲੀ ਫਿਲਮ ਸੀਗੀ, ਉਹਨਾਂ ਨਾਲ ਕੀਤੀ, ਉਸ ਤੋਂ ਬਾਅਦ ਵੀ ਬਹੁਤ ਕੰਮ ਕੀਤਾ, ਪਰ ਉਹਨਾਂ ਨੇ ਮਤਲਬ ਹਮੇਸ਼ਾ ਪੂਰਾ ਸਪੋਰਟ ਕਰਕੇ ਰੱਖਿਆ ਸਾਨੂੰ। ਸੋ ਆਪਣੀ ਇੰਡਸਟਰੀ ਲਈ ਵੀ ਤੁਸੀਂ ਕਹਿ ਲਓ ਕਿ one of the great greatest comedian ਸੀਗੇ ਉਹ, ਐਕਟਰ ਸੀਗੇ ਜਿਨ੍ਹਾਂ ਨੇ ਬਹੁਤ ਤਗੜਾ ਤਗੜਾ ਕੰਮ ਕੀਤਾ।
ਇਹ ਬੜਾ ਔਖਾ ਬਿਲੀਵ ਹੈ ਕਰਨਾ ਕਿ ਹੁਣ।
ਹਾਂਜੀ, ਪਰ ਬਹੁਤ ਦੇਰ ਤੋਂ ਢਿੱਲੇ ਸੀਗੇ। ਸਾਡੀ ਫਿਲਮ ਹੁਣ ਪਿੱਛੇ ਸ਼ੂਟ ਗਈ ਹੋਈ ਸੀਗੀ, ਬੜੀ ਕੋਸ਼ਿਸ਼ ਕੀਤੀ ਉਦੋਂ ਗੱਲਬਾਤ ਕਰਨ ਦੀ ਕਿ, ਪਰ ਉਦੋਂ ਵੀ ਥੋੜ੍ਹੇ ਢਿੱਲੇ ਸੀਗੇ, ਜਿਹਦੇ ਕਰਕੇ ਉਹਨਾਂ ਤੋਂ ਬਿਨਾਂ ਸਾਨੂੰ ਫਿਰ ਫਿਲਮ ਸ਼ੂਟ ਕਰਨੀ ਪਈ।
ਕਿਉਂਕਿ ਅਹ, ਬਹੁਤ ਟਾਈਮ ਪਹਿਲਾਂ ਮੇਰਾ ਖਿਆਲ ਹੈ ਵੀ ਮੈਂ ਉਦੋਂ ਪਲੱਸ ਵਨ ਚ ਪੜ੍ਹਦਾ ਸੀਗਾ, ਮੈਂ ਮਾਨ ਸਾਹਿਬ ਨਾਲ ਮਿਲਿਆ ਸੀ ਉਹਨਾਂ ਨੂੰ, ਤੇ ਉਹ ਛੋਟੀ ਤੋਂ ਛੋਟੀ ਗੱਲ ਜੇ ਦੱਸੀ ਜਾਂਦੀ ਸੀ, ਉਹਨੂੰ ਕ੍ਰੈਡਿਟ ਬਹੁਤ ਦਿੰਦੇ ਸੀ। ਜੇ ਕੋਈ ਵੀ ਫਿਲਮ ਦੇ ਵਿੱਚ ਇੱਕ ਛੋਟੀ ਜਿਹੀ ਗੱਲ ਵੀ ਕਿਸੇ ਨੇ ਦੱਸਤੀ ਤਾਂ ਉਹਨਾਂ ਨੇ ਵੀਹ ਬੰਦਿਆਂ ਨੂੰ ਦੱਸਣਾ ਕਿ ਇਹ ਜਿਹੜੀ ਗੱਲ ਸੀ ਇਹ ਫਲਾਣੇ ਬੰਦੇ ਨੇ ਮੈਨੂੰ ਦੱਸੀ ਸੀਗੀ ਵੀ ਤਾਂ ਮੈਂ ਤਾਂ ਪਾਇਆ ਸੀ। ਬੜਾ ਵਧੀਆ ਕਮਾਲ ਦੇ ਇਨਸਾਨ ਸੀਗੇ ਜੀ।
ਕਾਫੀ ਸਮੇਂ ਤੋਂ ਉਹ ਦਿਖ ਵੀ ਨਹੀਂ ਰਹੇ ਸੀਗੇ, ਤੇ ਤੁਹਾਨੂੰ ਇਸ ਗੱਲ ਦਾ ਪਤਾ ਸੀਗਾ ਕਿ ਉਹ ਕਾਫੀ ਸਮੇਂ ਤੋਂ ਬਿਮਾਰ ਚੱਲ ਰਹੇ ਨੇ?
ਹਾਂਜੀ ਹਾਂ ਹਾਂਜੀ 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 ਅਸੀਂ ਹਸਪੀਟਲ 'ਚ ਵੀ ਮਿਲ ਕੇ ਆਏ ਜੀ ਮੈਂ ਉਹਨਾਂ ਨੂੰ, ਵੈਸੇ ਵੀ ਮਿਲਦੇ ਰਹਿੰਦੇ ਸੀਗੇ ਅਸੀਂ, ਪਰ ਇਹ ਨਹੀਂ ਉਮੀਦ ਸੀਗੀ ਵੀ ਉਹ ਇੰਨੀ ਜਲਦੀ ਐ ਸਾਨੂੰ ਛੱਡ ਕੇ ਚਲੇ ਜਾਣ।
ਮੈਂ ਹਸਪੀਟਲ ਦੇ ਵਿੱਚ ਹੀ ਆ- ਜਾ ਕੇ ਆਇਆ ਸੀ।
ਕਰਮਜੀਤ ਜੀ, ਜਿੱਦਾਂ ਮੈਂ ਜ਼ਿਕਰ ਗਿੱਪੀ ਭਾਜੀ ਨੂੰ ਪੁੱਛਿਆ ਕਿ ਨਾ ਮੇਹਰ ਮਿੱਤਲ ਸਾਹਿਬ ਨਾਲ ਸਕ੍ਰਿਪਟਾਂ ਲਿਖੀ ਜਾਂਦੀਆਂ ਸੀ, ਉਹ ਫਿਰ ਕ੍ਰੈਡਿਟ ਹੁਣ ਭੱਲਾ ਸਾਹਿਬ ਦੇ ਕੋਲ ਵੀ ਚਲਾ ਗਿਆ। ਬੈਠ ਕੇ ਡਾਇਰੈਕਸ਼ਨ 'ਚ ਵੀ ਕਹਿੰਦੇ ਪਾਰਟੀਸਪੇਟ ਕਰਨਾ, ਡਿਸਕਸ ਕਰਨਾ ਲੰਬਾ ਲੰਬਾ, ਇਹ ਬਹੁਤ ਵਿਰਲੇ ਹੀ ਇੱਦਾਂ ਦੇ ਹੁੰਦੇ ਨੇ।
ਬਿਲਕੁਲ ਜੀ, ਇੰਨਾ ਲੰਮਾ ਸਮਾਂ ਟੌਪ ਤੇ ਹੀ ਰਹਿਣਾ। ਮੈਂ ਮੇਰਾ ਖਿਆਲ ਹੈ ਵੀ ਬਹੁਤ ਬਚਪਨ 'ਚ ਉਹਨਾਂ ਨੂੰ ਦੇਖਿਆ, ਅਠਾਸੀ ਤੋਂ ਲੈ ਕੇ ਅੱਜ ਤੱਕ ਉਹਨਾਂ ਨੇ ਮਤਲਬ ਗਰੋ ਹੀ ਕੀਤਾ ਸੀ। ਕਦੇ ਇਹ ਨਹੀਂ ਹੋਇਆ ਕਿ ਭੱਲਾ ਸਾਹਿਬ ਹੁਣ ਕਿਤੇ ਅ, ਕੋਈ ਅ, ਫਿਲਮਾਂ 'ਚ ਘੱਟ ਹੋ ਗਏ ਜਾਂ ਉਹਨਾਂ ਦਾ ਕੰਮ ਘੱਟ ਗਿਆ, ਪਰ ਉਹ ਟੌਪ ਤੇ ਹੀ ਰਹੇ ਨੇ ਜੀ। ਉਹ ਇਸੇ ਕਰਕੇ ਸੀ ਕਿ ਬਹੁਤ ਕਮਾਲ ਦੇ ਕਲਾਕਾਰ ਸੀ ਔਰ ਉਸ ਤੋਂ ਵੀ ਵਧੀਆ ਉਹ ਇਨਸਾਨ ਬਹੁਤ ਵਧੀਆ ਸੀ।
punjabi ਫਿਲਮ ਇੰਡਸਟਰੀ ਨੂੰ ਕਿੰਨਾ ਘਾਟਾ ਮੰਨਦੇ ਹੋ? ਹਾਸਿਆ ਕਲਾਕਾਰ ਦਾ।
ਬਿਲਕੁਲ ਪੂਰਾ ਬਹੁਤ ਜ਼ਿਆਦਾ ਘੱਟ ਹੈ ਜੀ, ਕਿਉਂਕਿ ਅਸੀਂ ਸੋਚ ਵੀ ਨਹੀਂ ਸਕਦੇ ਕੁਝ ਫਿਲਮਾਂ ਇਹੋ ਜਿਹੀਆਂ ਵੀ ਜੀ ਭੱਲਾ ਸਾਹਿਬ ਤੋਂ ਬਿਨਾਂ ਹੋ ਜਾਣਗੀਆਂ।
ਇੱਕ ਇਹ ਵੀ ਹੁੰਦਾ ਕਿ ਕੰਪੀਟੀਸ਼ਨ ਬਹੁਤ ਹੁੰਦਾ, ਲੇਕਿਨ ਉਹ ਉਹ ਕਹਿੰਦੇ ਕਿਸੇ ਨਾਲ ਕੰਪੀਟੀਸ਼ਨ ਸਭ ਨੂੰ।
ਨਹੀਂ ਜੀ, ਨਹੀਂ ਨਹੀਂ, ਉਹ ਤਾਂ ਐਡੇ ਵਧੀਆ ਅ, ਕਲਾਕਾਰ ਸੀਗੇ ਉਹ। ਮੈਂ ਪਹਿਲਾਂ ਵੀ ਦੱਸਿਆ ਕਿ ਉਹ ਅ, ਕਿਸੇ ਛੋਟੇ ਕਲਾਕਾਰ ਨੂੰ ਮਹਿਸੂਸ ਨਹੀਂ ਹੋਣ ਦਿੰਦੇ ਸੀਗੇ ਵੀ ਤੂੰ ਛੋਟਾ ਹੈ। ਉਹ ਉੱਪਰ ਹੀ ਚੱਕ ਕੇ ਰੱਖਦੇ ਸੀ ਉਹਨਾਂ ਨੂੰ।
ਉਹ
ਕਰਮਜੀਤ ਜੀ, ਉਹਨਾਂ ਨਾਲ ਦਾ ਕੋਈ ਤਜਰਬਾ ਜੋ ਤੁਹਾਨੂੰ ਇਸ ਸਮੇਂ ਯਾਦ ਆ ਰਿਹਾ?
ਬਹੁਤ ਮੈਂ ਬਸ ਇਹੀ ਹੈ ਜੀ ਕਿ ਅ, ਉਹੋ ਜਿਹੇ ਬੰਦੇ ਤੋਂ ਸਿੱਖਣ ਦਾ ਅ, ਸਿੱਖਣ ਨੂੰ ਬਹੁਤ ਮਿਲਿਆ ਕਿ ਕਿਵੇਂ ਤੁਸੀਂ ਐਡੇ ਵੱਡੇ ਹੋ ਕੇ ਵੀ ਹੰਬਲ ਰਹਿਣਾ, ਇਹ ਭੱਲਾ ਸਾਹਿਬ ਹੋਣਾ ਤੁਸੀਂ ਸਿੱਖਿਆ।
ਅੱਜ ਦਾ ਦੌਰ 'ਚ ਵੈਨਿਟੀ ਵੈਨ ਦਾ ਸੀਗਾ, ਇੱਕ ਦੌਰ ਸੀਗਾ ਕਿ ਵੈਨਿਟੀ ਵੈਨ ਛੱਡੋ ਕਿ ਓਪਨ ਤੁਸੀਂ ਸ਼ੂਟਿੰਗ ਕਰ ਰਹੇ ਹੋ, ਹੈ ਨਾ, ਜਾ ਕੇ ਕੱਪੜੇ ਵੈਸੇ ਚੇਂਜ ਕਰਨਾ, ਬੈਠੇ ਰਹਿਣਾ ਗਰਮੀਆਂ 'ਚ।
ਜੀ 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 ਜੀ
ਉਹ ਦੌਰ ਤੋਂ ਲੈ ਕੇ ਇਹ ਦੌਰ ਤੇ ਭੱਲਾ ਸਾਹਿਬ ਕਹਿੰਦੇ ਉਸ ਟਾਈਮ ਵੀ ਇੱਦਾਂ ਹੀ ਸੀਗੇ, ਹੁਣ ਵੀ ਇੱਦਾਂ ਨੇ।
ਬਿਲਕੁਲ ਜੀ, ਭੱਲਾ ਸਾਹਿਬ ਦੀ ਨੇਚਰ ਦੇ ਵਿੱਚ ਮੈਂ ਮਤਲਬ ਵੀ ਮੇਰਾ ਖਿਆਲ ਹੈ ਬਾਨਵੇਂ ਤਰਾਨਵੇਂ ਤੋਂ ਉਹਨਾਂ ਨੂੰ ਜਾਣਦਾ ਸੀਗਾ, ਤੇ ਜਦੋਂ ਅਸੀਂ ਫੀਲਡ ਦੇ ਵਿੱਚ ਵੀ ਨਹੀਂ ਸੀਗੇ, ਪਰ ਉਦੋਂ ਤੋਂ ਲੈ ਕੇ ਅੱਜ ਤੱਕ ਉਹਨਾਂ ਦੇ ਨੇਚਰ 'ਚ ਕੋਈ ਚੇਂਜ ਨਹੀਂ ਸੀਗਾ। ਜਿੰਨੇ ਵਧੀਆ ਉਹ ਪਹਿਲੇ ਦਿਨ ਸੀਗੇ, ਉਨੇ ਹੀ ਵਧੀਆ ਅੱਜ ਸੀਗੇ।
ਇੱਦਾਂ ਠੀਕ ਹੈ।
ਜਰਨੈਲ ਘੁੰਮਣ ਜੀ, ਤੁਸੀਂ ਲੰਬੇ ਸਮੇਂ ਤੋਂ ਨਾਲ ਰਹੇ ਹੋ, ਉੱਨੀ ਸੌ ਬਾਨਵੇਂ ਤੋਂ ਤੱਕ, ਤੇ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, ਤੁਹਾਡਾ ਇੱਕ ਸਾਥੀ ਸੀਗਾ ਪੁਰਾਣਾ ਚਲਾ ਗਿਆ ਅੱਜ?
ਥੱਲੇ ਕਰ ਲਓ ਥੋੜੇ ਮਾਈਕ। ਔਰ ਛਣਕਾਟਾ ਜਿਹੜੀ ਸਭ ਤੋਂ ਪਛਾਣ ਬਣੀ ਹੈ, ਉਹ ਤੁਸੀਂ ਪ੍ਰੋਡਿਊਸ ਕੀਤੀ ਸੀ।
ਅ, ਦੇਖੋ, ਅੱਜ ਸਾਡੀ ਫਿਲਮ ਇੰਡਸਟਰੀ ਨੂੰ, ਸੰਗੀਤ ਇੰਡਸਟਰੀ ਨੂੰ ਇੱਕ ਬਹੁਤ ਮ, ਵੱਡਾ ਘਾਟਾ ਪਿਆ ਜਿਹੜਾ ਕਦੇ ਪੂਰਾ ਨਹੀਂ ਹੋ ਸਕਦਾ, ਕਿਉਂਕਿ ਛਣਕਾਟਿਆਂ ਨੂੰ ਕ੍ਰੀਏਟ ਕਰਨ ਵਾਲਾ, ਛਣਕਾਟਿਆਂ ਵਾਲਾ ਚਾਚਾ ਚਤਰ ਸਿੰਘ ਸਾਡੇ 'ਚ ਨਹੀਂ ਰਿਹਾ।
ਔਨ ਏਅਰ ਮੂੰਹ 'ਚ ਕਿਉਂ ਉਹ ਕਰਿਆ, ਥੱਲੇ ਕਰ ਥੋੜੇ।
ਤੇ ਚਾਚਾ ਚਤਰਾ ਸਿੰਘ ਨੇ ਇੰਨੀਆਂ ਜ਼ਿਆਦਾ ਮਤਲਬ ਸਾਨੂੰ ਅ, ਕੈਸਟਾਂ ਦਿੱਤੀਆਂ, ਇੰਨੇ ਜ਼ਿਆਦਾ ਕਮੇਡੀ ਵਿਅੰਗ ਦਿੱਤੇ ਕਿ ਸਮਾਜ ਵਿੱਚ ਉਹਨਾਂ ਨੇ ਹਰ ਚਿਹਰੇ ਉੱਤੇ ਰੌਣਕ ਲਿਆ ਲਿਆਂਦੀ। ਅੱਜ ਉਹ ਚਲੇ ਗਏ ਤਾਂ ਸਕਰੀਨ ਵੀ ਪ- ਉਹਨਾਂ ਉਹਨਾਂ ਬਿਨਾਂ ਸੱਖਣੀ ਸੱਖਣੀ ਲੱਗੂਗੀ, ਕਿ ਜਦੋਂ ਵੀ ਉਹ ਪਰਦੇ 'ਤੇ ਆਉਂਦੇ ਤੇ ਸ- ਅ, ਫਿਲਮ ਦੇ ਵਿੱਚ ਕਿਸੇ 'ਚ ਤਾਂ ਸਕਰੀਨ ਦੇ ਉੱਤੇ ਆਉਣ ਸਾਰੀ ਤਾੜੀਆਂ ਕਲੈਪਿੰਗ ਹੋਣ ਲੱਗ ਜਾਂਦੀ, ਕਿਉਂਕਿ ਉਹ ਚਿਹਰੇ ਦੇ ਵਿੱਚ ਇੱਕ ਅਲੱਗ ਤਰ੍ਹਾਂ ਦਾ ਨੂਰ ਸੀਗਾ। ਮੈਂ ਅੱਜ ਤੱਕ ਪੈਂਤੀ ਸਾਲ ਸਾਡੇ ਵਾ- ਅ, ਰਿਸ਼ਤੇ ਨੂੰ ਬਣੇ ਨੂੰ ਹੋ ਗਏ, ਮੈਂ ਕਦੇ ਉਹਨਾਂ ਨੂੰ ਉਹਨਾਂ ਨੂੰ ਮਤਲਬ ਉਦਾਸ ਨਹੀਂ ਦੇਖਿਆ।
ਤੁਸੀਂ ਮਾਈਕ ਥੱਲੇ ਕਰੋ।
ਉਹ- ਉਹਨਾਂ ਨੇ ਆ- ਆਪ ਵੀ ਲੋਕਾਂ ਨੂੰ ਹਸਾਇਆ ਵੀ ਤੇ ਉਹਨਾਂ ਦੇ ਚਿਹਰੇ 'ਤੇ ਨੂਰ ਵੀ ਰਹਿੰਦਾ ਸੀ। ਬਹੁਤ ਹਸਮੁਖ ਬੰਦੇ ਅ, ਰਹੇ ਭੱਲਾ ਸਾਹਿਬ ਸਾਡੇ ਵਿੱਚ। ਉਹਨਾਂ ਨੇ ਜਿੰਨਾ ਵੀ ਕੰਮ ਕੀਤਾ, ਉਹਨਾਂ ਨੇ ਇੱਕ ਸਾਰਥਕ ਕਮੇਡੀ ਕ੍ਰੀਏਟ ਕੀਤੀ, ਲੋਕਾਂ ਨੂੰ ਮਤਲਬ ਇੱਕ ਸੇਧ ਦੇਣ ਵਾਲੀ ਕਮੇਡੀ ਕੀਤੀ, ਇੱਕ ਮਿੱਠਾ ਵਿਅੰਗ ਵੀ ਕੀਤਾ, ਤਾਂ ਉਹ ਜਿਹਦੇ ਨਾਲ ਕਿ ਲੋਕਾਂ ਨੂੰ ਲੱਗਿਆ ਕਿ ਹਾਂ ਯਾਰ ਕੋਈ ਐਦਾਂ ਦਾ ਆਰਟਿਸਟ ਹੋਣਾ ਚਾਹੀਦਾ। ਉੱਦਾਂ ਦੀ ਇੱਕ ਜੇ ਆਪਾਂ ਦੇਖੀਏ ਉਹਨਾਂ ਦੀ ਕਮੇਡੀ ਦੇ ਵਿੱਚ ਨਾ ਇੱਕ ਤਕੀਆ ਕਲਾਮ ਹੁੰਦਾ ਸੀਗਾ। ਅ, ਉਹ ਤਕੀਆ ਕਲਾਮ ਵਾਲਾ ਰਾਈਟਰ ਜਾਂ ਉਹ ਤਕੀਆ ਕਲਾਮ ਵਾਲਾ ਕਲਾਕਾਰ ਮੇਰਾ ਖਿਆਲ ਹੈ ਹੁਣ ਦੁਬਾਰੇ ਪੈਦਾ ਨਹੀਂ ਹੋਣਾ। ਬਹੁਤ ਵੱਡਾ ਘਾਟਾ ਸਾਨੂੰ ਪਰਿਵਾਰ ਦੇ ਤੌਰ ਤੇ ਵੀ ਕਹਿ ਸਕਦੇ ਹਾਂ, ਸੰਗੀਤ ਇੰਡਸਟਰੀ ਨੂੰ ਵੀ ਕਹਿ ਸਕਦੇ ਹਾਂ।
ਲਾਸਟ ਗੱਲਬਾਤ ਕਦੋਂ ਹੋਈ ਸੀ ਘੁੰਮਣ?
ਅ, ਜਦੋਂ ਬਿਮਾਰ ਹੋਏ ਨੇ ਉਦੋਂ ਅਸੀਂ ਮਿਲ ਕੇ ਗਏ ਸੀਗੇ ਥੋੜਾ ਟਾਈਮ ਪਹਿਲਾਂ, ਕਿਉਂਕਿ ਉਦੋਂ ਗੱਲ ਕਰਨ ਦੀ ਇੱਕ- ਵੈਸੇ ਸਾਡੀ ਤੇ ਮੇਰੀ ਬਾਲਮਕੰਦ ਭਾਜੀ ਦੀ ਗੱਲ ਅਕਸਰ ਹੁੰਦੀ ਰਹਿੰਦੀ ਸੀ। ਪਰਸੋਂ ਵੀ ਮੈਂ ਆਉਣ ਦੇ ਸੀਗਾ, ਬਾਲਮਕੰਦ ਜੀ ਬਾਹਰ ਗਏ ਸੀ, ਰਾ- ਜੀ ਆਏ ਰਾਤ ਨੂੰ। ਸੋ ਇਹ ਅ, ਕਹਿ ਸਕਦੇ ਹਾਂ ਕਿ ਵੀ ਭੱਲਾ ਸਾਹਿਬ ਵਰਗੇ ਇਨਸਾਨ, ਭੱਲਾ ਸਾਹਿਬ ਵਰਗੇ ਕਮੇਡੀਅਨ ਬਹੁਤ ਘੱਟ ਪੈਦਾ ਹੁੰਦੇ ਆ ਤੇ ਆਉਣ ਵਾਲੇ ਦਿਨਾਂ 'ਚ ਮੇਰਾ ਖਿਆਲ ਹੈ ਵੀ ਇਹ ਘਾਟਾ ਕੋਈ ਪੂਰਾ ਕਰ ਸਕਦਾ।
ਕੋਈ ਪੁਰਾਣੀ
ਮਾਨ ਸਾਹਿਬ, ਕਿੰਨੇ ਕੁ ਦਿਨ ਤੋਂ ਬਿਮਾਰ ਸੀ, ਕੋਈ ਜਾਣਕਾਰੀ?
ਅ, ਡੇਢ ਕੁ ਸਾਲ ਤੋਂ ਥੋੜਾ ਜਿਹਾ ਹਿੱਲਿਆ ਹੋਇਆ ਸੀਗਾ ਸਰੀਰ। ਕਈ ਵਾਰੀ ਕੀ ਹੁੰਦਾ ਕਿ ਲੱਗਦਾ ਹੁੰਦਾ ਕਿ ਹੁਣ ਠੀਕ ਹੋ ਗਏ, ਵਿੱਚੋਂ ਕਈ ਵਾਰੀ ਠੀਕ ਹੋ ਜਾਣਾ, ਲੱਗਦਾ ਕਿ ਠੀਕ ਹੈ ਹੁਣ ਸਾਰਾ ਕੁਝ, ਫਿਰ ਅਚਾਨਕ ਹੀ ਹੋਇਆ ਪਰਸੋਂ ਤਾਂ ਜੋ।
ਬਹੁਤ ਸ਼ੋਕ ਭਰੀ ਭਰੀ ਘੜੀ ਆ ਜਦੋਂ ਪੰਜਾਬੀ ਇੰਡਸਟਰੀ ਦਾ ਉਹ ਲੈਜੈਂਡ, ਉਹ ਕਲਾਕਾਰ ਜਿਹੜਾ ਆਪਣੀ ਕ੍ਰੀਏਟੀਵਿਟੀ ਕਰਕੇ, ਆਪਣੀ ਜਿਹੜੀ ਵਿਲੱਖਣਤਾ ਕਰਕੇ ਦੁਨੀਆ ਭਰ ਚ ਕਮੇਡੀ ਦੇ ਵਰਲਡ ਨੂੰ ਬਹੁਤ ਚਮਕਾਇਆ, ਉਹ ਅੱਜ ਸਿਤਾਰਾ ਸਾਤੋਂ ਖੁੱਸ ਗਿਆ। ਪੂਰੇ ਪਰਿਵਾਰ ਵਾਸਤੇ, ਪੰਜਾਬੀਆਂ ਵਾਸਤੇ ਤੇ ਮੇਰੇ ਵਾਸਤੇ ਬਹੁਤ ਵੱਡਾ ਘਾਟਾ, ਕਿਉਂਕਿ ਪਿਛਲੇ ਅਠਤਾਲੀ ਸਾਲ ਤੋਂ ਅਸੀਂ ਦੋਸਤ ਹਾਂ ਤੇ ਜਦੋਂ ਲੋਕ ਕਹਿੰਦੇ ਸੀਗੇ ਕਿ ਜੋੜੀਆਂ ਬਹੁਤ ਬਣੀਆਂ, ਬਹੁਤ ਟੁੱਟਦੀਆਂ, ਤੇ ਭੱਲਾ ਤੇ ਬਾਲਾ ਜੋੜੀ ਹਮੇਸ਼ਾ ਕਾਇਮ ਆ। ਮੈਨੂੰ ਲੱਗਦਾ ਕਿ ਅੱਜ ਨਜ਼ਰ ਲੱਗ ਗਈ, ਜਿਹੜੀ ਜੋੜੀ ਆ ਅੱਜ ਟੁੱਟ ਗਈ। ਉਹ ਜੋੜੀ ਟੁੱਟ ਗਈ ਇਸ ਕਰਕੇ ਨਹੀਂ ਕਿ ਅਸੀਂ ਗੁੱਸੇ ਰਾਜੀ ਹੋ ਗਏ, ਪਰ ਪਰਮਾਤਮਾ ਆਪਣੀ ਝੋਲੀ 'ਚ ਭੱਲਾ ਸਾਹਿਬ ਨੂੰ ਨਾਲ ਲੈ ਗਏ ਆ ਤੇ ਮੈਂ ਅੱਜ ਇਕੱਲਾ ਰਹਿ ਗਿਆ।
ਛਣਕਾਟਿਆਂ ਦੀ ਗੱਲ ਹੁੰਦੀ ਸੀ ਤਾਂ ਛਣਕਾਟੇ ਦੇ ਵਿੱਚ ਮੇਰੇ ਯਾਦ ਆ ਦੋ ਹਜ਼ਾਰ ਚਾਰ ਦੇ ਛਣਕਾਟੇ ਦੇ ਵਿੱਚ ਜ਼ਿਕਰ ਕੀਤਾ ਸੀ ਉਹਨੇ ਸਿਹਤ ਦਾ, ਸ਼ਾਇਦ ਉਦੋਂ ਉਹਨੇ ਸਟੰਟ ਪਏ ਸੀ ਔਰ ਉਸ ਦੇ ਵਿੱਚ ਵੀ ਇੱਕ ਸਟਾਇਰ ਕੀਤਾ ਗਿਆ ਸੀ ਔਰ ਸਿਹਤ ਦੇ ਬਾਰੇ ਵੱਖ-ਵੱਖ ਜਿਹੜੇ ਕਰੈਕਟਰ ਹੁੰਦੇ, ਚਾਹੇ ਭਾਨਾ ਸੀ ਚਾਹੇ ਨੀਲੂ ਸੀ, ਉਹਨਾਂ ਦੇ ਵੱਲੋਂ ਉਹਨੇ ਸਿਹਤ ਦੇ ਬਾਰੇ ਪੁੱਛਿਆ ਜਾਂਦਾ ਸੀ।
ਉਹ ਇਸ ਕਰਕੇ ਸੀ ਵੀ ਦੋ ਹਜ਼ਾਰ ਚਾਰ ਨਵੰਬਰ ਦੇ ਵਿੱਚ ਅਸੀਂ ਡੀਐਮਸੀ ਲੁਧਿਆਣਾ 'ਚ ਭੱਲਾ ਸਾਹਿਬ ਦੇ ਹਾਰਟ ਦਾ ਇਸ਼ੂ ਹੋਇਆ ਸੀ, ਸਟੰਟ ਪਾਇਆ ਸੀ ਤੇ ਉਸ ਤੋਂ ਬਾਅਦ ਠੀਕ ਹੋ ਗਏ ਸੀਗੇ। ਅਸੀਂ ਕੈਨੇਡਾ ਜਾਣਾ ਸੀਗਾ। ਕੈਨੇਡਾ ਸਾਡੇ ਭਾਬੀ ਦੀ ਕਜ਼ਨ ਸਿਸਟਰ ਜਿਹੜੀ ਆ, ਉਹ ਥੋੜਾ ਜਿਹਾ ਇਹ ਢੰਗ ਨਾਲ ਗੱਲ ਅਚਾਨਕ ਕਹਿ ਗਈ, ਕਹਿੰਦੀ ਜੀਜਾ ਜੀ ਤੁਹਾਨੂੰ ਵੀ ਉਹ ਦਿੱਕਤ ਹੋਈ ਸੀ ਜਿਹੜੀ ਸੁਨੀਲ ਦੱਤ ਦੇ ਨਾਲ ਹੋਈ ਸੀ ਸੰਜੇ ਦੱਤ ਦੇ ਪਿਓ ਨੂੰ, ਤੇ ਉਹ ਤਾਂ ਮਰ ਗਿਆ ਜੀਜਾ ਜੀ। ਉਹ ਕਹਿੰਦੇ ਕੁੜੀਏ ਤੂੰ ਕੀ ਕਹਿੰਦੀ, ਕਹਿੰਦੀ ਮੈਂ ਬਚ ਗਿਆ। ਯਾਨੀ ਕਮੇਡੀ 'ਚ ਉਹ ਗੱਲ ਕਹਿ ਗਿਆ ਆਪਦੀ।
ਸਾਹਮਣੇ ਦੇਖ ਕੇ ਜੀ।
ਪਰ ਕੁਐਸਚਨ ਇਹ ਆ ਵੀ ਭੱਲਾ ਸਾਹਿਬ ਨੇ ਜੋ ਕਮੇਡੀ ਪੈਦਾ ਕੀਤੀ ਆ, ਜੋ ਸਿੰਗਲ ਲਾਈਨਰ ਦਿੱਤੇ ਇੰਡਸਟਰੀ ਨੂੰ, ਜੋ ਉਹਨੇ ਤਕੀਆ ਕਲਾਮ ਸੀਗੇ, ਉਹ ਹਮੇਸ਼ਾ ਜਿੰਦੇ ਰਹਿਣਗੇ। ਭਾਵੇਂ ਜਸਵਿੰਦਰ ਭੱਲਾ ਸਾਡੇ 'ਚ ਹੈ ਨਹੀਂਗੇ, ਪਰ ਉਹਨਾਂ ਦੀ ਜੋ ਦੇਣ ਹੈਗੀ ਪੰਜਾਬੀ ਇੰਡਸਟਰੀ ਨੂੰ, ਪੰਜਾਬੀ ਫਿਲਮਾਂ ਨੂੰ, ਪੰਜਾਬੀ ਕਮੇਡੀ ਨੂੰ, ਉਹ ਹਮੇਸ਼ਾ ਕਾਇਮ ਰਹੂਗੀ।
ਸਰ, ਉਹ ਕਿੰਨੇ ਸਮੇਂ ਤੋਂ ਬਿਮਾਰ ਚੱਲ ਰਹੇ ਸੀ ਜੀ, ਉਹਦੇ ਬਾਰੇ ਦੱਸੋ।
ਭੱਲਾ ਸਾਹਿਬ ਪਿਛਲੇ ਨਵੰਬਰ ਤੋਂ ਲਾ ਕੇ ਹੁਣ ਤੱਕ ਲਗਾਤਾਰ ਉਹਨਾਂ ਨੂੰ ਇੱਕ ਦੋ ਤਿੰਨ ਵਾਰੀ ਹੈਲਥ ਇਸ਼ੂ ਆਏ।
ਕੀ ਹੋਇਆ ਯਾਰ ਤੈਨੂੰ ਸੰਗ?
ਸ਼ੂਗਰ ਦੀ ਇਸ਼ੂ ਦਾ ਕਰਕੇ ਉਹਨਾਂ ਨੂੰ ਪਹਿਲਾਂ ਹਾਰਟ ਦਾ ਇਸ਼ੂ ਆਇਆ, ਅਸੀਂ ਬਾਈਪਾਸ ਕਰਾ ਲਿਆ, ਬਿਲਕੁਲ ਠੀਕ ਹੋ ਗਏ। ਫਿਰ ਉਹਨਾਂ ਨੂੰ ਬ੍ਰੇਨ ਸਟ੍ਰੋਕ ਦਾ ਇਸ਼ੂ ਆਇਆ, ਉਹ ਤੋਂ ਵੀ ਰਿਕਵਰ ਕਰ ਗਏ। ਪਰ ਜਿਹੜਾ ਪਰਸੋਂ ਉਹਨਾਂ ਨੂੰ ਬ੍ਰੇਨ ਸਟ੍ਰੋਕ ਦੁਬਾਰਾ ਹੋਈ, ਉਹਦੇ ਕਰਕੇ ਭੱਲਾ ਸਾਹਿਬ ਜਿਹੜੇ ਆ ਉਹ ਬਲੀਡਿੰਗ ਇੰਨੀ ਹੋ ਗਈ ਬ੍ਰੇਨ 'ਚ, ਅਸੀਂ ਡਾਕਟਰਾਂ ਨੂੰ ਫੋਰਟਿਸ ਕਿਹਾ ਵੀ ਤੁਸੀਂ ਪਲੀਜ਼ ਆਪਰੇਸ਼ਨ ਕਰ ਦਿਓ। ਡਾਕਟਰ ਕਹਿੰਦੇ ਵੀ ਪੋਸੀਬਲ ਨਹੀਂ, ਇੰਨਾ ਬਲੱਡ ਉਹਨਾਂ ਦੇ ਬ੍ਰੇਨ 'ਚ ਫੈਲ ਗਿਆ। ਫਿਰ ਅਸੀਂ ਸੈਕਿੰਡ ਓਪੀਨੀਅਨ ਫੋਰਟੀ ਪੀਜੀਆਈ ਤੋਂ ਲਿਆ, ਮੈਂ ਹੈਦਰਾਬਾਦ ਸੀਗਾ, ਉੱਥੋਂ ਮੈਂ ਆਨਲਾਈਨ ਭੇਜ ਕੇ, ਡਾਕਟਰ ਕਹਿੰਦੇ ਵੀ ਸ਼ਰਮਾ ਜੀ ਪੋਸੀਬਲ ਨਹੀਂ ਆਪਰੇਸ਼ਨ, ਆਪਾਂ ਆਪਰੇਸ਼ਨ ਨਹੀਂ ਕਰ ਪਾਵਾਂਗੇ, ਤੁਸੀਂ ਦੁਆ ਕਰੋ ਹੁਣ ਭੱਲਾ ਸਾਹਿਬ ਜਿਹੜੇ ਨਹੀਂ ਬਚਾ ਪਾਵਾਂਗੇ। ਤੇ ਸਵੇਰੇ ਚਾਰ ਵਜੇ ਸਾਨੂੰ ਅਲਵਿਦਾ ਕਹਿ ਗਏ।
ਆਖਰੀ ਗੱਲਬਾਤ ਕਦੋਂ ਹੋਈ ਸੀ?
ਮੈਂ ਹੈਦਰਾਬਾਦ ਜਾਣ ਤੋਂ ਪਹਿਲਾਂ ਟਿਊਜ਼ਡੇ ਨੂੰ ਘਰ ਆਇਆ, ਮੈਂ ਮਿਲ ਕੇ ਗਿਆ। ਮੈਂ ਕਿਹਾ ਭੱਲਾ ਸਾਹਿਬ ਮੈਂ ਦੋ ਤਿੰਨ ਦਿਨ ਲਈ ਸਰਕਾਰੀ ਕੰਮ ਹੈਦਰਾਬਾਦ ਜਾ ਰਿਹਾ ਤੇ ਮੈਂ ਸ਼ੁੱਕਰਵਾਰ ਨੂੰ ਮੁੜ ਆਉਣਾ ਹੈਗਾ, ਤੇ ਕਹਿੰਦੇ ਤੂੰ ਜਲਦੀ ਆ ਜਾਈਂ। ਪਰ ਉਹਨਾਂ ਦੀ ਉਹਨਾਂ ਨੇ ਇਮੋਸ਼ਨਲ ਹੋ ਕੇ ਮੈਨੂੰ ਵਿਦਾ ਕੀਤਾ ਤੇ ਮੈਂ ਸ਼ੁੱਕਰਵਾਰ ਆਉਣਾ ਸੀ, ਪਰ ਵੀਰਵਾਰ ਰਾਤ ਨੂੰ ਬਾਰਾਂ ਵਜੇ ਪਹੁੰਚ ਗਿਆ, ਕਿਉਂਕਿ ਮੈਨੂੰ ਪਤਾ ਲੱਗਿਆ ਸੀ ਹਸਪਤਾਲ ਦਾਖਲ ਆ। ਤੇ ਸਵੇਰੇ ਚਾਰ ਵਜੇ ਉਹ ਸਾਡਾ ਸਾਥ ਛੱਡ ਗਿਆ।
ਬੱਤੀ ਸੈਕਟਰ ਵਿੱਚ ਲੱਗੀ ਚੱਲੀ
ਨਹੀਂ, ਫੋਰਟੀ ਸਰ
ਬੱਤੀ ਤਾਂ ਨਹੀਂ ਬੋਡੀ ਹੈ।
ਚਾਲੀ
ਕੈਰੀ ਔਨ ਜੱਟਾ ਚਾਰ ਬਣਾਉਣ ਦੀਆਂ ਵੀ ਤਿਆਰੀਆਂ ਚੱਲ ਰਹੀਆਂ ਸੀ।
ਸਮੀਪ ਕੰਗ ਜੀ ਕੁਝ ਦਿਨ ਪਹਿਲਾਂ ਬੀਨੂ ਢਿੱਲੋਂ ਜੀ ਘਰ ਆਏ ਆ, ਉਹਨਾਂ ਨੇ ਕਿਹਾ ਭੱਲਾ ਸਾਹਿਬ ਕੈਰੀ ਔਨ ਜੱਟਾ ਚਾਰ ਦੀ ਤਿਆਰੀ ਕਰਦੇ ਆ। ਬੜੇ ਖੁਸ਼ ਖੁਸ਼ ਹੋ ਗਏ, ਚਿਹਰੇ ਤੇ ਰੌਣਕ ਆ ਗਈ। ਕਹਿੰਦੇ ਉਹ ਕਹਿੰਦੇ ਵੀਲ ਚੇਅਰ ਤੇ ਕੰਮ ਕਰੋਗੇ? ਕਹਿੰਦੇ ਨਹੀਂ, ਮੈਂ ਖੜਾ ਹੋ ਕੇ ਦਿਖਾਇਆ। ਕਹਿੰਦੇ ਪੌੜੀ ਚੜ੍ਹ ਕੇ ਦਿਖਾਉਣਾ। ਪੂਰੇ ਕਾਇਮ ਹੋ ਰਹੇ ਸੀਗੇ। ਸਾਨੂੰ ਸੀਗਾ ਵੀ ਕੈਰੀ ਔਨ ਜੱਟਾ ਚਾਰ ਚ ਭੱਲਾ ਜੀ ਦੇਖੋ। ਈਵਨ ਦਿਲਜੀਤ ਦੋਸਾਂਝ ਜੀ ਦਾ ਫੋਨ ਆਇਆ ਸੀਗਾ ਕਿ ਮੈਂ ਅਹ, ਜੱਟਾਂ ਜੁਬਲੀ ਥ੍ਰੀ ਜਿਹੜੀ ਆ, ਸਰਦਾਰ ਜੀ ਥ੍ਰੀ ਆ, ਉਹਦੇ ਵਿੱਚ ਮੈਂ ਲੈਣਾ ਤੁਹਾਨੂੰ ਭੱਲਾ ਜੀ। ਤੇ ਭੱਲਾ ਜੀ ਕਹਿੰਦੇ ਮੈਂ ਕਾਇਮ ਹੋ ਜਾਵਾਂ, ਮੈਂ ਤੁਹਾਡੇ ਨਾਲ ਕੰਮ ਕਰੂੰਗਾ, ਪਰ ਕੁਦਰਤ ਨਹੀਂ ਮਨਜ਼ੂਰ ਸੀ।
ਸਾਡਾ ਅੱਜ ਦੁਬਾਰਾ ਇੱਕ ਸਾਡਾ ਬਾਪ ਚਲਾ ਗਿਆ, ਜਾਂ ਹੀ ਲੱਗਦਾ।
ਤੁਸੀਂ ਬਹੁਤ ਸਾਰੀਆਂ ਫਿਲਮਾਂ ਉਹਨਾਂ ਦੇ ਨਾਲ ਕੀਤੀਆਂ ਨੇ, ਕਿਹੋ ਜਿਹਾ ਐਕਸਪੀਰੀਅੰਸ ਰਿਹਾ ਲਾਈਫ ਨੂੰ ਲੈ ਕੇ, ਕਿਵੇਂ ਹਸਾਉਂਦੇ ਰਹਿੰਦੇ ਸੀ?
ਹਾਂ, ਬਸ ਐਂ ਲਾ ਲਓ ਕਿ ਉਹਨਾਂ ਦਾ ਜਨਮ ਹੀ ਇਸੇ ਕੰਮ ਲਈ ਹੋਇਆ ਸੀ, ਲੋਕਾਂ ਨੂੰ ਹਸਾਉਣ ਲਈ, ਤੇ ਅੱਜ ਜਾਂਦੇ ਹੋਏ ਰਵਾ ਕੇ ਚਲੇ ਗਏ। ਠੀਕ ਹੈ।
ਸਰ, ਲਾਸਟ ਕੋਈ ਤੁਹਾਡੀ ਉਹਨਾਂ ਕੋਈ ਯਾਦ, ਕੋਈ ਵੱਡੀ ਯਾਦ ਤੁਹਾਡੀ?
ਯਾਦ ਹਾਸੇ ਹੀ ਨੇ ਸਾਡੀ ਯਾਦਾਂ ਤਾਂ।
ਹੂੰ।
ਢਾਈ ਸਾਲ ਤੋਂ ਬਟ ਇੰਨੇ ਕ੍ਰਿਟੀਕਲ ਸੀਗੇ ਕਿ ਬੜਾ ਮੇਲ ਜੋਲ ਹੋ ਨਹੀਂ ਸਕਿਆ, ਕਿਉਂਕਿ ਡਾਕਟਰਸ ਨੇ ਮਨਾ ਕੀਤਾ ਸੀ ਇਨਫੈਕਸ਼ਨ ਕਰਕੇ।
ਹੂੰ। ਹੂੰ।
ਤੇ ਬਾਕੀ ਯਾਦਾਂ ਤਾਂ ਸਭ ਬਹੁਤ ਸੋਹਣੀਆਂ ਸਾਡੀਆਂ ਸਭ।
ਲਾਸਟ ਟਾਈਮ ਕਦੋਂ ਗੱਲ ਹੋਈ ਸੀ ਤੁਹਾਡੀ?
ਲਾਸਟ ਟਾਈਮ ਤਾਂ ਮਤਲਬ ਦੋ ਹਜ਼ਾਰ ਤੇਈ ਦੇ ਐਂਡ 'ਤੇ ਜਦੋਂ ਬ੍ਰੇਨ ਸਟ੍ਰੋਕ ਹੋਇਆ, ਉਸ ਤੋਂ ਬਾਅਦ ਤਾਂ ਅਸੀਂ ਸ਼ਿੰਦਾ ਸ਼ਿੰਦਾ ਦੇ ਪ੍ਰੀਮੀਅਰ 'ਤੇ ਮਿਲੇ ਹਾਂ।
ਹੂੰ।
ਬਾਕੀ ਜ਼ਿਆਦਾ ਮਿਲਣਾ ਜੁਲਣਾ ਕੋਈ ਪੁਖਰਾਜ ਨਾਲ ਫੋਨ 'ਤੇ ਗੱਲ ਹੋ ਜਾਂਦੀ ਸੀ ਭੱਲਾ ਸਾਹਿਬ ਦਾ ਹਾਲ ਚਾਲ ਪੁੱਛਣ ਲਈ।
ਹੂੰ।
ਭਾਜੀ ਨੂੰ ਤਾਂ ਡਾਕਟਰਸ ਨੇ ਮਨਾ ਕੀਤਾ ਸੀ ਕਿਸੇ ਨਾਲ ਮਿਲਣਾ ਜੁਲਣਾ ਨਹੀਂ ਗਾ ਜ਼ਿਆਦਾ, ਕਿਉਂਕਿ ਕੰਡੀਸ਼ਨ ਬਹੁਤ ਵਧੀਆ ਹੈ ਨਹੀਂ ਸੀਗੀ। ਮੰਦਭਾਗੀ ਗੱਲ ਹੋਈ ਹੈ ਜੀ।
ਕੈਰੀ ਔਨ ਜੱਟਾ ਵਰਗੀ ਕਲਟ ਕਲਾਸਿਕ ਤੁਸੀਂ ਇਕੱਠੇ ਨੇ ਬਣਾਈ ਹੈ, ਪਹਿਲੀ ਫਿਲਮ ਸੀ ਤੁਹਾਡੀ।
ਕੈਰੀ ਔਨ ਜੱਟਾ ਭੱਲਾ ਸਾਹਿਬ ਤੋਂ ਬਿਨਾਂ ਬਣ ਹੀ ਨਹੀਂ ਸਕਦੀ।
ਜੀ।
ਉਹ ਫੋਰ ਦੀ ਵੀ ਤਿਆਰੀ ਇਹ ਤਾਂ ਹੁਣ ਉਹਦੀ ਹੁਣ ਤਾਂ ਸਾਡੀ ਮਜਬੂਰੀ ਹੋ ਗਈ।
ਫੋਰ ਵੀ ਆ ਰਹੀ ਸੀ। ਜੀ।
ਅਦਰਵਾਈਜ਼ ਕੈਰੀ ਔਨ ਜੱਟਾ ਜਿਹੜੀ ਵਨ ਹੈ, ਉਹ ਭੱਲਾ ਸਾਹਿਬ ਨੂੰ ਮਾਈਨਸ ਕਰੀ ਤਾਂ ਫਿਲਮ ਹੀ ਖਤਮ ਹੈ ਸਾਡੀ।
ਸੋ ਤੁਸੀਂ ਸੁਣਿਆ, ਇਸ ਸਮੇਂ ਮਾਹੌਲ ਪੂਰਾ ਗਮਗੀਨ ਬਣਿਆ ਹੋਇਆ ਸੀ ਤੇ ਮੁੱਖ ਮੰਤਰੀ ਮਾਨ ਤੋਂ ਲੈ ਕੇ ਹਰ ਇੱਕ ਲੀਡਰ, ਹਰ ਇੱਕ ਗਾਇਕ, ਹਰ ਇੱਕ ਐਕਟਰ ਨੇ ਉਸ ਵੱਡੀ ਸ਼ਖਸੀਅਤ ਨੂੰ ਸਜਦਾ ਕੀਤਾ ਤੇ ਹਰ ਇੱਕ ਦੀ ਅੱਖ ਉਸ ਸਮੇਂ ਨਮ ਸੀ। ਤਾਂ ਅੱਜ ਉਹਨਾਂ ਦਾ ਅੰਤਿਮ ਸੰਸਕਾਰ ਹੈ ਜਿਹੜਾ ਉਹ ਕੀਤਾ ਜਾਵੇਗਾ, ਜਿਸ ਤੋਂ ਬਾਅਦ ਦੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਇਸ ਨੂੰ ਲੈ ਕੇ ਪੰਜਾਬ ਸਰਕਾਰ ਕੋਈ ਅਨਾਉਂਸਮੈਂਟ ਕਰਦੀ ਹੈ ਕਿ ਉਹਨਾਂ ਦੇ ਨਾਮ ਦੇ ਉੱਪਰ ਕੋਈ ਨਾ ਕੋਈ ਵੱਡੇ ਪੱਧਰ ਦੇ ਉੱਪਰ ਕੋਈ ਬਿਲਡਿੰਗ, ਇਮਾਰਤ ਬਣਾਈ ਜਾਵੇ ਜਾਂ ਫਿਰ ਕੋਈ ਹੋਰ ਐਲਾਨ ਜਿਹੜਾ ਹੈ ਉਹ ਕੀਤਾ ਜਾ ਸਕਦਾ ਹੈ।
ਹੁਣ ਤੁਸੀਂ ਦੇਖ ਸਕਦੇ ਹੋ Global Punjabtv ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire T V ਤੇ ਜਾਂ Apple T V ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ W W W dot global punjab T V dot com ਤੇ।